ਕਿਹੜੀ ਜਗ੍ਹਾ ਤੋਂ?
ਮੇਰਾ ਪਿੰਡ ਸਰਹਾਲਾ ਵਾ, ਕੱਥੂ ਨੰਗਲ ਦੇ ਲਾਗੇ ਆ।
ਅੱਜ ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਸਰਹੰਦ ਸਾਹਿਬ ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਗੁਰਪੁਰਬ ਆ ਜੀ, ਉੱਥੇ ਜਾ ਰਹੇ ਹਾਂ ਜੀ।
ਜਿਹੜਾ ਅਕਸ਼ੇ ਜੀ ਵੱਲੋਂ ਉਪਰਾਲਾ ਕੀਤਾ ਨਾ, ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬੜਾ ਸੋਹਣਾ ਕੀਤਾ, ਬਹੁਤ ਵਧੀਆ ਕੀਤਾ, ਬੜਾ ਸੋਹਣਾ ਫ੍ਰੀ ਸੇਵਾ ਜੀ, ਬੜਾ ਸੋਹਣਾ ਉਪਰਾਲਾ ਕੀਤਾ।
ਕਿਸ ਤਰ੍ਹਾਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਫਾਰਮ ਭਰਿਆ ਜਾਂ ਕਿਸ ਤਰ੍ਹਾਂ?
ਬਹੁਤ ਵਧੀਆ ਕੀਤਾ, ਬਹੁਤ ਵਧੀਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਬੱਸਾਂ ਜਾ ਰਹੀਆਂ?
ਇੱਥੋਂ ਮੇਰੇ ਪਿੰਡ ਦਾ ਹੀ ਮੁੰਡਾ, ਉਹਨੇ ਫੋਨ ਕੀਤਾ ਤੇ ਫਿਰ ਮੈਂ ਇੱਥੇ ਆਇਆ, ਰਾਤ ਦਾ ਆਇਆ ਹਾਂ ਤੇ ਹੁਣ ਚੱਲਿਆ ਵਾਂ।
ਇਹ ਪਹਿਲੇ ਅੱਜ ਤੱਕ ਕਦੀ ਇਸ ਤਰ੍ਹਾਂ ਦੇ ਕਿਸੇ ਨੇ ਉਪਰਾਲਾ ਕੀਤਾ ਕਿਸੇ
ਨਹੀਂ, ਕਿਸੇ ਨੇ ਨਹੀਂ ਕੀਤਾ। ਇਹ ਪਹਿਲੀ ਵਾਰ ਉਪਰਾਲਾ ਵੇਖਿਆ ਮੈਂ ਆਪਣੀ ਉਮਰ ਦੇ ਵਿੱਚ, ਪਹਿਲੀ ਵਾਰ ਇਹ ਹੋਇਆ ਕੰਮ, ਬੜਾ ਵਧੀਆ ਕੀਤਾ।
ਮਤਲਬ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ।
ਹਾਂਜੀ, ਬਹੁਤ ਵਧੀਆ ਕੀਤਾ।
ਮੇਰਾ ਨਾਮ ਜੀ ਨਰਿੰਦਰ ਸਿੰਘ ਜੇਪੀ, ਸਰਪੰਚ ਪਿੰਡ ਸਾਹਣੇਵਾਲੀ ਤੋਂ ਜੀ। ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਜੋ ਆਪਾਂ ਕਹਿੰਦੇ ਆ ਹਿੰਦੂ, ਸਿੱਖ, ਈਸਾਈ ਸਾਰੇ ਭਾਈ ਭਾਈ, ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਮੈਂ ਕਹਿ ਸਕਦਾ ਸਾਡੇ ਭਰਾ ਅਕਸ਼ੇ ਸ਼ਰਮਾ ਵੱਲੋਂ ਆ, ਜੋ ਹਿੰਦੂ ਸਿੱਖ ਏਕਤਾ ਨੂੰ ਬਹੁਤ ਵਧੀਆ ਜਿਹੜੀ ਆ ਉਹ ਪ੍ਰਤੀਕ ਹੈ। ਇਹ ਇੱਕ ਹਿੰਦੂ ਪਰਿਵਾਰ ਤੋਂ ਬਿਲੋਂਗ ਹੋਣ ਕਰਕੇ ਵੀ ਸਿੱਖ ਪਰਿਵਾਰਾਂ ਪ੍ਰਤੀ ਜਿਹੜਾ ਉਸ ਵੀਰ ਦਾ ਜੋ ਉਹਨੇ ਸ਼ਰਧਾ ਦਰਸਾਈ ਆ, ਉਹਦਾ ਮੈਂ ਬਹੁਤ ਜਿਹੜਾ ਆ ਉਹਦਾ ਧੰਨਵਾਦ ਕਰਦਾ ਆ, ਜਿਹਦੇ ਕਰਕੇ ਅੱਜ ਇੰਨੀਆਂ ਸੰਗਤਾਂ ਨੂੰ ਜਿਹੜਾ ਮੌਕਾ ਮਿਲਿਆ ਏ ਵੀ ਉਹ ਜਿਹੜੇ ਗੁਰੂ ਮਹਾਰਾਜ ਦੇ ਘਰ ਦਸਵੇਂ ਪਾਤਸ਼ਾਹ ਦੇ ਜਿਹੜੇ ਸੁਪੁੱਤਰ ਨੇ, ਉਹਨਾਂ ਦੇ ਸ਼ਹੀਦੀ ਦਿਹਾੜੇ ਨੇ, ਉਹਨਾਂ ਦੇ ਜਿਹੜੇ ਆ ਉੱਥੇ ਜਾ ਕੇ ਉਹਨਾਂ ਨੂੰ ਸ਼ਹੀਦੀ ਨੂੰ ਪ੍ਰਣਾਮ ਕਰਨ ਉੱਥੇ ਜਾ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਯਾਦ ਕੀਤਾ ਜਾਵੇ। ਤੇ ਜਿੰਨੀਆਂ ਇੱਥੇ ਬੱਸਾਂ ਜਾ ਰਹੀਆਂ ਨੇ, ਸਾਡੇ ਸਭ ਤੋਂ ਵੱਡਾ ਇੱਕ ਇਹ ਉਪਰਾਲਾ, ਯੂਥ ਜਿਹੜਾ ਹੈ, ਯੰਗ ਸਾਡੇ ਬੱਚੇ ਨੇ, ਉਹ ਜਾ ਰਹੇ ਨੇ। ਤੇ ਹਰ ਇੱਕ ਬੱਸ ਦੇ ਵਿੱਚ ਇੱਕ ਇੱਕ ਸਭ ਤੋਂ ਵੱਡਾ ਜਿਹੜਾ ਉਪਰਾਲਾ ਇਹ ਕਿ ਇੱਕ ਇੱਕ ਜਿਹੜਾ ਇਤਿਹਾਸ ਦਾ ਵਿਦਿਆਰਥੀ ਉਹਦੇ ਵਿੱਚ ਜਿਹੜਾ ਜਿੰਨੇ ਜਾ ਰਹੇ ਨੇ ਸਾਡੇ ਵਿਦਿਆਰਥੀ, ਮਾਵਾਂ ਭੈਣਾਂ, ਜਿਨ੍ਹਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਉਹ ਜਿਹੜੇ ਆ ਉਹ ਇਤਿਹਾਸ ਬਾਰੇ ਚਾਨਣਾ ਪਾਉਣਗੇ। ਤੇ ਇਹ ਜਿਹੜਾ ਉਪਰਾਲਾ ਇਹ ਵੇਖੋ, ਠੰਡ ਦੇ ਵਿੱਚ ਵੀ ਸੰਗਤ ਨੇ ਬਹੁਤ ਹੁੰਮ ਹੁਮਾ ਕੇ ਜਿਹੜੀ ਪਹੁੰਚੀ ਹੈ ਤੇ ਜਿਹੜਾ ਬਹੁਤ ਵੱਡਾ ਜਿਹੜਾ ਇਹ ਸੰਗਤ ਨੇ ਜਿਹੜਾ, ਸੰਗਤ ਦਾ ਵੀ ਮੈਂ ਉਦਮ ਕਹਿਣਾ ਆ ਵੀ ਸੰਗਤ ਨੇ ਬਹੁਤ ਵੱਡਾ ਉਦਮ ਕੀਤਾ ਤੇ ਸਾਡੇ ਭਰਾ ਨੇ ਵੀ ਬਹੁਤ ਵੱਡਾ ਉਦਮ ਕੀਤਾ ਹੈ। ਪ੍ਰਮਾਤਮਾ ਨੂੰ ਸਦਾ ਚੜ੍ਹਦੀ ਕਲਾ ਬਖਸ਼ੇ, ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ ਜੀ, ਆਪਣਾ ਨਾਮ ਦੱਸ ਕੇ ਤੇ।
ਮੇਰਾ ਨਾਂ ਜੀ ਬਾਬਾ ਗੁਰਦੇਵ ਸਿੰਘ ਆ, ਪ੍ਰਧਾਨ ਗੁਰਦੁਆਰਾ ਬਾਬਾ ਜੀਵਨ ਸਿੰਘ, ਮੁਸਤਫਾਬਾਦ, ਇੰਦਰਾ ਕਲੋਨੀ। ਹਾਂਜੀ ਹਾਂਜੀ, ਹੁਕਮ ਜੀ।
ਜਿਹੜਾ ਬੱਸਾਂ ਚੱਲੀਆਂ ਨੇ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਬੜੀ ਮਹਾਰਾਜ ਦੀ, ਗੁਰੂ ਦਸਵੇਂ ਪਾਤਸ਼ਾਹ ਦੀ ਕਿਰਪਾ ਜਿਹੜੀ ਇੰਨੀ ਸੰਗਤ ਇਹਨਾਂ ਨੇ ਇਕੱਠੀ ਕੀਤੀ ਆ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਆ। ਸਾਰੀ ਸੰਗਤ ਮਹਾਰਾਜ ਮਿਹਰਾਂ ਕਰੇ, ਬਾਬਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ।
ਕਿਸ ਤਰ੍ਹਾਂ ਲੱਗਦਾ ਕਿ ਇੱਕ ਯੂਥ ਨੂੰ ਉਪਰਾਲਾ ਕੀਤਾ ਜਾ ਰਿਹਾ ਸ਼ਹੀਦਾਂ ਆਪਣੇ?
ਬਹੁਤ ਵਧੀਆ ਉਪਰਾਲਾ ਜੀ, ਅਸੀਂ ਇਹਨਾਂ ਦੇ ਨਾਲ ਆ। ਜਿੱਥੇ ਵੀ ਸਾਨੂੰ ਆਵਾਜ਼ ਦੇਣਗੇ, ਅਸੀਂ ਰਾਤ ਦਿਨ ਇਹਨਾਂ ਦੇ ਨਾਲ ਆ ਜੀ।
ਕਿਸ ਤਰ੍ਹਾਂ ਫਾਰਮ ਭਰੇ ਗਏ ਬਾਬਾ ਜੀ ਦਾ?
ਫਾਰਮ ਇਹਨਾਂ ਜੀ, ਸਾਨੂੰ ਗੁਰਦੁਆਰਾ ਸਾਹਿਬ ਆਏ ਸੀ ਸਾਡੇ ਇੱਕ ਭੈਣ ਜੀ, ਇੱਕ ਨਾਲ ਬਾਊ ਜੀ, ਤੇ ਉਹ ਕਹਿੰਦੇ ਵੀ ਇਦਾਂ ਦਾ ਯਾਤਰਾ ਅਸੀਂ ਕਰਾਉਣੀ ਆ ਤੇ ਜੇ ਦੱਸੋ ਸਾਨੂੰ। ਅਸੀਂ ਗੁਰਦੁਆਰੇ ਆਪਣੇ ਬਾਬਾ ਜੀ ਨੂੰ ਕਿਹਾ ਵੀ ਤੁਸੀਂ ਬਾਬਾ ਜੀ ਜੇ ਜਿੰਨੇ ਵੀ ਫਾਰਮ ਵੱਧ ਤੋਂ ਵੱਧ ਭਰੇ ਜਾਂਦੇ ਆ ਭਰੋ, ਤੇ ਆਪਾਂ ਜਿੰਨੀ ਵੀ ਵੱਧ ਤੋਂ ਵੱਧ ਸੰਗਤ ਜਾਵੇ ਲੈ ਕੇ ਜਾਣੀ ਹੈ ਸੰਗਤ।
ਹਾਂਜੀ, ਅੰਦਾਜ਼ਾ ਹੈਗਾ ਵੀ ਤੁਹਾਡੇ ਮੁਹੱਲੇ ਚੋਂ ਕਿੰਨੇ ਫਾਰਮ ਭਰੇ ਗਏ ਤੁਹਾਡੇ ਵੱਲੋਂ?
ਸਾਡੇ ਚੋਂ ਜੀ ਅਸੀਂ 270 ਕੁ ਫਾਰਮ ਭਰੇ ਆ ਜੀ। ਹਾਂਜੀ ਹਾਂਜੀ।
ਤੇ ਕਿਹੜੀ ਯਾਤਰਾ ਵਾ?
ਨਹੀਂ, ਅਸੀਂ ਪਰਿਵਾਰ ਵੀ ਆ, ਹਾਂਜੀ ਸਾਡੇ, ਹਾਂਜੀ।
ਤੇ ਕਿਹੜੀ ਯਾਤਰਾ
ਕਿਸ ਤਰ੍ਹਾਂ ਲੱਗ ਰਿਹਾ ਕਿ ਇੱਕ ਸ਼ਹੀਦਾਂ ਦੇ ਆਪਣੇ ਆਪਣੇ ਗੁਰੂ ਧਾਮਾਂ ਦੇ ਸ਼ਹੀਦਾਂ ਦੇ ਜਿਹੜੀ ਯਾਦਗਾਰੀ ਮਨਾਈ ਜਾ ਰਹੀ ਹੈ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਜੀ।
ਕਿੰਨੇ ਦਿਨ ਦੀ ਯਾਤਰਾ?
ਹਾਂਜੀ।
ਕਿੰਨੇ ਦਿਨ ਦੀ ਯਾਤਰਾ?
ਨਹੀਂ, ਸ਼ਾਮ ਨੂੰ ਵਾਪਸੀ ਹੈ ਜੀ। ਹਾਂਜੀ ਹਾਂਜੀ, ਇੱਕ ਦਿਨ ਦੀ ਯਾਤਰਾ ਜੀ। ਹਾਂਜੀ।
ਮੇਰਾ ਨਾਮ ਰਾਖੀ ਬੇਦੀ ਹੈ ਜੀ। ਮੈਂ ਪਹਿਲੀ ਵਾਰ ਚੱਲੀ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਪਹਿਲੀ ਵਾਰ ਚੱਲੀ ਹਾਂ। Thanks ਕਰਨਾ ਚਾਹੂੰਗੀ ਮੀਡੀਆ ਦਾ, ਅੱਜ ਸਵੇਰੇ ਸਵੇਰੇ ਕਵਰ ਕਰਨ ਆਈ ਹੈ। ਦੂਸਰਾ ਮੈਂ thanks ਕਰਨਾ ਚਾਹੂੰਗੀ ਸੇਵਾਦਾਰ ਅਕਸ਼ੇ ਜੀ ਦਾ, ਜਿਨ੍ਹਾਂ ਨੇ ਇਹ ਪਹਿਲੀ ਵਾਰ ਸੋਚਿਆ ਨਹੀਂ ਸੀ ਕਿ ਇਤਨਾ ਵੱਡਾ ਉਪਰਾਲਾ ਉਸ ਬੱਚੇ ਨੇ ਕੀਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਉਹਦਾ ਕਿ ਪ੍ਰਮਾਤਮਾ ਉਸ ਨੂੰ ਚੜ੍ਹਦੀ ਕਲਾ 'ਚ ਰੱਖੇ ਕਿ ਬੱਚਾ ਪਹਿਲੀ ਵਾਰ ਸਾਨੂੰ ਇਹ ਪ੍ਰਮਾਤਮਾ ਦੇ ਦਰ ਦੇ ਵਿੱਚ ਜਾਣ ਦੀ ਕਰ ਰਿਹਾ। ਬਾਕੀ ਧੰਨ ਮਾਤਾ ਗੁਜਰੀ, ਉਹਨਾਂ ਦੀ ਜਿਹੜੀ ਸ਼ਹਾਦਤ ਹੈ ਬੱਚਿਆਂ ਦੀ, ਉਹ ਦੱਸ ਨਹੀਂ ਸਕਦੇ। ਉਸ ਚੀਜ਼ ਨੂੰ ਜਦੋਂ ਮਹਿਸੂਸ ਕਰਦੇ ਆ ਨਾ ਅਸੀਂ, ਤਾਂ ਸਾਡੇ ਆਪਣੇ ਰੌਂਗਟੇ ਖੜੇ ਹੁੰਦੇ ਆ। ਇਸ ਕਰਕੇ ਕਹਿੰਦੀ ਹੈ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜੋ ਦਿਨ ਮਾਤਾ ਗੁਜਰੀ ਨੇ ਦੇਖੇ, ਇਹੋ ਜਿਹੇ ਦਿਨ ਕਿਸੇ ਤੇ ਨਹੀਂ ਆਉਣੇ ਚਾਹੀਦੇ। ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਆਪਣੇ ਗੁਰੂ ਧਾਮਾਂ ਨਾਲ ਜੋੜਿਆ ਜਾ ਰਿਹਾ ਜੋ?
ਮੈਂ ਕਹਿ ਰਹੀ ਹਾਂ ਕਿ ਬਹੁਤ ਅੱਛਾ, ਅਕਸ਼ੇ ਨੇ ਤਾਂ ਬਹੁਤ ਅੱਛਾ ਕਰਤਾ। ਇਹ ਹੋਣਾ ਵੀ ਚਾਹੀਦਾ ਸੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਮੇਰਾ ਖਿਆਲ ਹੈ ਪਹਿਲੀ ਵਾਰ ਹੋ ਰਿਹਾ ਹੈ ਔਰ ਇਤਨਾ ਕੁ ਧਮਾਕੇਦਾਰ ਹੋ ਰਿਹਾ ਕਿ ਪਤਾ ਲੱਗਿਆ ਕਿ ਕੁਝ ਟਾਈਮ ਤੋਂ ਬੱਚੇ ਜਿਹੜੇ ਹੈਗੇ, ਜਿਸ ਤਰ੍ਹਾਂ ਮਤਲਬ ਕਟਿੰਗ ਵਗੈਰਾ ਕਰਾ ਰਹੇ ਆ, ਹੈ ਨਾ, ਤੇ ਜਿਸ ਤਰ੍ਹਾਂ ਇਹ ਅਕਸ਼ੇ ਨੇ ਉਪਰਾਲਾ ਕੀਤਾ, ਮੈਂ ਕਹਿੰਦੀ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਉੱਧਰ ਕੈਮਰਾ ਘੁਮਾਓ, ਉਸ ਬੱਚੇ ਵੱਲ ਵੇਖੋ ਕਿ ਉਹ ਸਰਦਾਰ ਬਣ ਰਹੇ, ਸਿੱਖ ਬਣ ਰਹੇ ਆ। ਇਹ ਹੋਣਾ ਚਾਹੀਦਾ ਇਸ ਤਰ੍ਹਾਂ।
ਕੀਰਤਨ ਕਰਕੇ ਨਾਲ ਅਰਦਾਸ ਬੇਨਤੀ ਕਰਕੇ ਬੱਸਾਂ
ਹਾਂਜੀ, ਬੱਸਾਂ ਨੂੰ ਤੋਰਿਆ ਜਾਏਗਾ। ਬਹੁਤ ਵਧੀਆ ਹੈ। ਨਹੀਂ ਤਾਂ ਲੋਕੀ ਕਹਿੰਦੇ ਆਪਣੇ ਆਪਣੇ ਏਰੀਆ ਤੋਂ ਬੈਠੋ ਤੇ ਚਲੇ ਜਾਓ ਜੀ।
ਜਾ ਰਹੇ ਕਿ ਪਰਿਵਾਰ ਨਾਲ ਜਾ ਰਹੇ?
ਮੈਂ ਆਪਣੇ ਬੇਟੇ ਦੇ ਨਾਲ ਜਾ ਰਹੀ ਹਾਂ।
ਮੈਮ, ਘਰ ਤੋਂ ਦੋ ਜਣੇ ਹੀ ਲੈ ਕੇ ਜਾਣਾ ਹੁਣ ਬਹੁਤ ਔਖੇ ਹੁੰਦੇ, ਹਜ਼ਾਰਾਂ ਦੀ
ਇਹ ਹਜ਼ਾਰਾਂ 'ਚ ਮੈਂ ਕਹਿ ਰਹੀ ਹਾਂ ਧੰਨ ਹੈ, ਮੈਂ ਕਹਿ ਰਹੀ ਹਾਂ ਅਕਸ਼ੇ ਜੀ ਦਾ ਧੰਨ ਹੈ। ਉਸ ਬੱਚੇ ਨੇ ਜਿਹੜਾ ਇਤਨਾ ਵੱਡਾ ਉਪਰਾਲਾ ਕੀਤਾ, ਧੰਨ ਹੈ ਉਹ ਬੱਚਾ। ਅਸੀਂ ਕਹਿੰਦੇ ਪਰਮਾਤਮਾ ਉਸ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਸੁਖੀ ਰੱਖੇ। ਨਹੀਂ ਤੇ ਲੋਕੀ ਕਹਿੰਦੇ ਵੀ ਜੀ ਸਰਕਾਰਾਂ ਜਿਹੜੀਆਂ ਬੱਸਾਂ ਲਗਾ ਦਿੰਦੀਆਂ ਨਾ, ਤੁਸੀਂ ਉਸ ਏਰੀਏ 'ਚ ਆ ਜਿਓ ਔਰ ਤੁਹਾਨੂੰ, ਪਰ ਇਹ ਘਰੋਂ ਚੁੱਕ ਕੇ ਲੈ ਕੇ ਗਏ ਹੈ, ਆਟੋ ਆਈ ਹੈ, ਘਰੋਂ ਬੱਸ ਤੱਕ ਲੈ ਕੇ, ਬੱਸ ਇੱਥੇ ਲੈ ਕੇ ਆਈ ਹੈ ਸਾਨੂੰ ਦੁਸ਼ਹਿਰਾ ਗਰਾਊਂਡ 'ਚ, ਰਣਜੀਤ ਐਵਨਿਊ। ਇਸ ਤੋਂ ਬਾਅਦ ਅਰਦਾਸ ਬੇਨਤੀ ਹੋਏਗੀ, ਫਿਰ ਅੱਗੇ ਬੱਸ ਤੁਰੇਗੀ। ਮੈਂ ਕਹਿੰਦੀ ਹਾਂ ਅਕਸ਼ੇ ਨੇ ਬਹੁਤ ਵਧੀਆ ਉਪਰਾਲਾ ਕੀਤਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ। Thank you ਜੀ, thank.
ਆਪਣੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਆਪਣੇ ਅੰਮ੍ਰਿਤਸਰ ਦੇ ਲੋਕ ਉੱਥੇ ਜਾ ਕੇ ਦਰਸ਼ਨ ਕਰਕੇ ਆਣਗੇ ਤੇ ਇਹ ਅਕਸ਼ੇ ਨੇ ਇਨੀਸ਼ੀਏਟਿਵ ਲਿਆ ਆ। ਇਹੋ ਜਿਹੇ ਚੰਗੇ ਇਨੀਸ਼ੀਏਟਿਵ ਲੈਣੇ ਚਾਹੀਦੇ ਨੇ ਔਰ ਇਹਦੇ ਵੱਲ ਫੋਕਸ ਜ਼ਰੂਰ ਰੱਖਣਾ ਚਾਹੀਦਾ।
ਸੰਗਤਾਂ ਨੂੰ ਬੇਨਤੀ ਹੈ ਭਾਈ, ਗੱਤਕੇ ਦਾ ਪ੍ਰਦਰਸ਼ਨ ਹੋਣ ਲੱਗਾ। ਸੰਗਤਾਂ ਨੂੰ ਮਿਲ ਕੇ ਇਹਨਾਂ ਵੀਰਾਂ ਦਾ ਵੀ ਆਪਾਂ ਧੰਨਵਾਦ ਕਰੀਏ।
ਸ਼ਹਾਦਤ ਦੇ ਦਿਨ ਚੱਲ ਰਹੇ ਨੇ ਜਲੰਧਰ ਸਾਹਿਬ, ਔਰ ਆਪਣੇ ਆਪ ਦੇ ਵਿੱਚ ਸ਼ਹਾਦਤ ਦੇ ਦਿਨ ਸੰਗਤ ਜਿਹੜੀ ਕਿਸੇ ਟਾਈਮ ਨਹੀਂ ਜਾ ਸਕਦੀ, ਉਸ ਸੰਗਤ ਵਾਸਤੇ ਜਿਹੜਾ ਇਹ ਵੱਡਾ ਉਪਰਾਲਾ ਹੈ, ਕਿਉਂਕਿ ਫ੍ਰੀ ਦੇ ਵਿੱਚ ਸਫ਼ਰ ਹੋਵੇਗਾ।
ਗੱਤਕੇ ਦੇ ਜੌਹਰ ਆਪਾਂ ਵੇਖੀਏ ਜੀ। ਸਾਰੀ ਸੰਗਤ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਔਰ ਸਭ ਤੋਂ ਵੱਡੀ ਗੱਲ ਕਿ ਬੱਸਾਂ ਦੇ ਵਿੱਚ ਇੱਕ ਇਤਿਹਾਸਕਾਰ ਮੌਜੂਦ ਰਹੇਗਾ, ਜਿਹੜਾ ਸੰਗਤਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਦੇਵੇਗਾ।
ਬਿਲਕੁਲ ਜਾਣਕਾਰੀ ਵੀ ਦੇਵੇਗਾ, ਨਾਲੇ ਇਕੱਠੇ ਸਾਰੇ ਆਪਣੇ ਭਰਾ ਭੈਣ ਜਾ ਸਕਦੇ ਨੇ।
ਗਿਣਤੀ ਗਿੱਦੜਾਂ ਤੇ ਕਾਇਰਾਂ ਦੀ ਹੁੰਦੀ ਹੈ,
ਇੱਕ ਇਕੱਠੇ ਜਾਣ ਦਾ ਹੋਰ
ਸ਼ੇਰਾਂ ਦੀ ਨਹੀਂ।
ਤੇ ਇਸ ਕਰਕੇ ਇਹ ਉਪਰਾਲਾ Welcome ਉਪਰਾਲਾ ਆ ਔਰ ਇਹੋ ਜਿਹੇ ਸਾਨੂੰ ਜ਼ਰੂਰ ਕਰਨੇ ਚਾਹੀਦੇ ਆ, ਨਾਲ ਡਿਵੈਲਪਮੈਂਟ ਦੀਆਂ ਵੀ ਚੀਜ਼ਾਂ।
ਨਾਲੇ ਆਪਣਾ ਕੋਈ ਅਸੂਲ ਹੋਣਾ ਚਾਹੀਦਾ ਹੈ। ਚੱਲ ਕੇ ਆਵੋ ਤਾਂ ਉਹਨੂੰ ਪਿਆਜ ਜੇ ਕਿਤੇ ਜੰਗ ਦੇ ਮੈਦਾਨ ਤੇ ਟੱਕਰੇ।
ਅੱਜ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰੀ ਸੰਗਤ ਦਾ, ਜੋ ਅਸੀਂ ਉਪਰਾਲਾ ਅੱਜ ਸੋਚਿਆ ਸੀਗਾ ਵੀ ਨਵੇਂ ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਅਸੀਂ ਇਸ ਸਾਕੇ ਦੇ ਨਾਲ ਉਹਨਾਂ ਨੂੰ ਦੱਸ ਸਕੀਏ ਵੀ ਇਹ ਸਾਕਾ ਜਿਵੇਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਇਆ, ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਜਿਸ ਤਰੀਕੇ ਦੇ ਨਾਲ ਉੱਥੇ ਸ਼ਹਾਦਤਾਂ ਦਿੱਤੀਆਂ, ਤੇ ਅਸੀਂ ਬੇਨਤੀ ਕੀਤੀ ਸੀ ਨੌਜਵਾਨਾਂ ਨੂੰ ਵੀ ਵੱਧ ਚੜ੍ਹ ਕੇ ਇੱਥੇ ਪਹੁੰਚੋ। ਉਹਨਾਂ ਨੂੰ ਦੇਖਦੇ ਹੋਏ, ਨੌਜਵਾਨਾਂ ਦਾ ਉਤਸ਼ਾਹ ਦੇਖਦੇ ਹੋਏ ਅੱਜ ਇੱਥੇ ਭਰਵਾਂ ਇਕੱਠ ਦੱਸ ਰਿਹਾ ਵੀ ਨੌਜਵਾਨ ਆਪਣੇ ਇਤਿਹਾਸ ਨਾਲ, ਧਰਮ ਨਾਲ ਤੇ ਦੇਸ਼ ਨਾਲ ਕਿਸ ਤਰੀਕੇ ਨਾਲ ਪੰਜਾਬ ਦਾ ਅੱਜ ਵੀ ਪਿਆਰ ਕਰਦਾ ਹੈ। ਇਹਨਾਂ ਬੇਨਤੀਆਂ ਦੇ ਨਾਲ ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਨੂੰ ਯਾਤਰਾ ਰਵਾਨਾ ਹੋਣ ਲੱਗੀ।
ਤੇ ਭਾਜੀ, ਅੱਜ ਕਿੰਨੀਆਂ ਬੱਸਾਂ ਜਾ ਰਹੀਆਂ?
ਅੱਜ ਟੋਟਲ 30 ਬੱਸਾਂ ਜਾ ਰਹੀਆਂ ਨੇ ਜੀ, ਤੇ ਜਿਵੇਂ ਜਿਵੇਂ ਅਗਲੇ ਸਮੇਂ ਦੇ ਵਿੱਚ ਹੋਊਗੀ, ਉਵੇਂ ਉਵੇਂ ਇਹ ਸੰਗਤ ਅੱਗੇ ਅੱਗੇ ਜਾਂਦੀ ਰਹੇਗੀ। ਤੱਕ 27 ਤਰੀਕ ਤੱਕ ਬੱਸਾਂ ਜਾਣਗੀਆਂ ਜੀ।
ਸੰਗਤ ਨੇ ਰਜਿਸਟ੍ਰੇਸ਼ਨ ਕਰਾਈ? ਕਿੰਨੀ ਸੰਗਤ ਨੇ ਰਜਿਸਟ੍ਰੇਸ਼ਨ ਹੁਣ ਤੱਕ?
ਇਹ ਅਲੱਗ-ਅਲੱਗ ਹੁਣ ਅੱਜ ਜਿਵੇਂ 2000 ਪਲੱਸ ਸੰਗਤ ਦੀ ਰਜਿਸਟ੍ਰੇਸ਼ਨ ਸੀ, ਉਹ ਜਾ ਰਹੀ ਹੈ, ਤੇ ਹੁਣ ਅਗਲੇ ਸਮੇਂ ਦੇ ਵਿੱਚ ਕੱਲ 7 ਬੱਸਾਂ ਜਾ ਰਹੀਆਂ ਨੇ, ਪਰਸੋਂ 14 ਨੇ, ਇਦਾਂ ਅਲੱਗ-ਅਲੱਗ ਸਮੇਂ ਦੇ ਨਾਲ ਬੱਸਾਂ ਨੇ।
ਤੇ ਸੰਗਤਾਂ ਜੀ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਸੰਗਤਾਂ ਤੁਹਾਡੇ ਸਾਹਮਣੇ ਹੈ ਜੀ, ਸੰਗਤ ਭਾਵੁਕ ਹੈ, ਉਤਸ਼ਾਹਿਤ ਵੀ ਹੈ। ਬੱਚੇ ਉਸ ਚੀਜ਼ ਨੂੰ ਲੈ ਕੇ ਇਤਿਹਾਸ ਨੂੰ ਜਾਣਨ ਦੇ ਲਈ ਵੀ ਉਤਸ਼ਾਹਿਤ ਨੇ ਵੀ ਬੱਸ ਦੇ ਵਿੱਚ ਇਤਿਹਾਸਕਾਰ ਇਤਿਹਾਸ ਦੱਸਣਗੇ। ਹਰ ਬੰਦੇ ਦੀ ਆਪਣੀ ਆਪਣੀ ਇੱਛਾ ਅਨੁਸਾਰ ਉਹ ਭਾਵੁਕ ਹੈ।
ਤੇ ਸਰ, ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਹੈ ਕਿ ਇਸ ਤਰ੍ਹਾਂ ਦਾ ਉਪਰਾਲਾ?
ਦੇਖੋ, ਇਹ ਉਪਰਾਲੇ ਸਾਨੂੰ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਕਰਨੇ ਚਾਹੀਦੇ ਹੈ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਉਹਨਾਂ ਸਾਹਿਬਜ਼ਾਦਿਆਂ ਬਾਰੇ, ਉਹਨਾਂ ਮਾਤਾ ਗੁਜਰ ਕੌਰ ਬਾਰੇ ਦੱਸ ਸਕੀਏ ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਕਰਕੇ ਅੱਜ ਅਸੀਂ ਪੰਜਾਬ 'ਚ ਬੈਠੇ ਹਾਂ।
ਠੀਕ।